ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਦੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਅੱਜ ਦੇ ਆਪਾਂ ਸੂਟ ਵਰਕ ਕਰਕੇ ਆਪਾਂ ਅੱਜ ਕੋਰੀਅਰ ਕਰ ਰਹੇ ਹਾਂ ਸੂਟਾਂ ਨੂੰ। ਸਾਰੇ ਸੂਟਾਂ ਭੈਣਾਂ ਦੇ ਜਿਹੜੇ ਆਪਣੇ ਕੋਲ ਇਕੱਠੇ ਹੋ ਰਹੇ ਸੀ ਸੂਟ, ਤੇ ਤਿੰਨ ਚਾਰ ਛੁੱਟੀਆਂ ਪੈਣੇ ਕਰਕੇ ਤੇ ਆਪਾਂ ਪਾਰਸਲ ਪਾਏ ਨਹੀਂ ਸੀ, ਤੇ ਅੱਜ ਆਪਾਂ ਸੂਟ ਕੋਰੀਅਰ ਕਰ ਦਈਏ ਜੀ। ਆਪਾਂ ਕਿਸੇ ਭੈਣ ਦਾ ਸੂਟ ਪ੍ਰਿੰਟ ਵਾਲਾ ਕੀਤਾ ਸੀ, ਕੱਟ ਵਰਕ ਕਰਵਾਇਆ ਹੋਇਆ ਸੀ, ਤੇ ਇਹ ਵੀ ਆਪਾਂ ਅੱਜ ਕੋਰੀਅਰ ਹੀ ਕਰਨਾ ਹੈ। ਬਹੁਤ ਸੋਹਣੇ ਸੂਟ ਆਪਾਂ ਜਿਹੜੇ ਅੱਜ ਭੈਣਾਂ ਦੇ ਕਰੇ ਹੋਏ ਸੀ, ਬਹੁਤ ਟਾਈਮ ਦੇ ਸੂਟ ਹੋਏ ਸੀ ਆਪਣੇ ਕੋਲ, 15 ਦਿਨਾਂ ਦੇ ਸੂਟ ਇਕੱਠੇ ਹੋ ਗਏ ਸੀ ਤੇ ਆਪਾਂ ਇਕੱਠੇ ਕੋਰੀਅਰ ਕਰ ਰਹੇ ਹਾਂ ਸੂਟਾਂ ਨੂੰ ਅੱਜ। ਤੁਸੀਂ ਵੀ ਕਿਸੇ ਭੈਣ ਨੇ ਆਲ ਓਵਰ ਸੂਟ ਤੇ ਕੱਟ ਵਰਕ ਕਰਾਉਣਾ ਹੋਵੇ ਤਾਂ ਤੁਸੀਂ ਵੀ ਕਿਸੇ ਆਲ ਓਵਰ ਸੂਟ ਤੇ ਕੱਟ ਵਰਕ ਕਰਾ ਸਕਦੇ ਹੋ ਜੀ। ਤੇ ਆਪਣੇ ਕੋਲ ਸੂਟ ਜਿਹੜੇ ਲੱਗੇ ਹੋਏ ਆ, ਤੇ ਆ ਦੇਖੋ ਆਪਾਂ ਇਹਦੇ 'ਚ ਜਿਹੜੇ ਸੂਟ ਆਪਣੇ ਕੋਰੀਅਰ ਹੋ ਕੇ ਜਾ ਰਹੇ ਆ, ਆਪਾਂ ਇਹਨੂੰ ਪੈਕ ਕਰ ਰਹੇ ਹਾਂ। ਇਹਨਾਂ ਦੀ ਪੈਕਿੰਗ ਜੀ ਹੋ ਰਹੀ ਹੈ ਸੂਟਾਂ ਦੀ ਸਾਰਿਆਂ ਦੀ। ਜਿੰਨੇ ਆਪਣੇ ਕੋਲ ਸੂਟ ਬਣ ਕੇ ਤਿਆਰ ਹੋਏ ਸੀ, ਉਹ ਆਪਾਂ ਪੈਕਿੰਗ ਕਰਤੀ ਹੋਊਗੀ। ਆਪਣੇ ਕੋਲ ਹੋਣਗੇ 50 ਸੂਟ, 40-50 ਸੂਟ ਹੋਣਗੇ ਜੀ ਲਗਭਗ। ਤੇ ਉਹਨਾਂ ਦੇ ਦੁਪੱਟਿਆਂ ਦੇ ਕਰਕੇ ਆਪਣਾ ਥੋੜ੍ਹਾ ਟਾਈਮ ਲੱਗ ਰਿਹਾ ਇਕੱਠੇ ਸੂਟ। ਇੱਕ ਆਹ ਸੂਟ ਵੀ ਆਪਾਂ ਬਹੁਤ ਸੋਹਣਾ ਸੂਟ ਕਿਸੇ ਭੈਣ ਨੇ ਕਰਵਾਇਆ ਸੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਹਨੂੰ ਕਿਸੇ ਸੂਟ ਤੇ ਕਸਟਮਾਈਜ਼ ਕਰਾ ਸਕਦੇ ਹੋ। ਜ਼ਿਆਦਾ ਕਰਨੇ ਤਾਂ ਵਾਈਟ ਸੂਟ, ਵਾਈਟ ਬਾਟਮ ਤੇ ਆਪਣੇ ਕੋਲ ਜਿਵੇਂ ਰਸਟ ਕਲਰ, ਇਸ ਤਰ੍ਹਾਂ ਸੋਹਣਾ ਲੱਗ ਰਿਹਾ। ਤੇ ਆਪਣੇ ਬਣੀ ਵੀ ਜਾਂਦੇ ਸੂਟ। ਇਹਦੇ ਨਾਲ ਦਾ ਸੂਟ ਜਿਹੜਾ ਤੁਹਾਨੂੰ ਮੈਂ ਦਿਖਾਇਆ ਹੋਇਆ, ਇਹਦੇ ਨਾਲ ਦਾ ਸੂਟ ਇੱਕ ਬਣ ਰਿਹਾ ਜੀ। ਦੇਖੋ, ਪਿੰਕ ਕਲਰ ਦੀ ਸ਼ਰਟ ਹੈ ਤੇ ਵਾਈਟ ਕਲਰ ਦੀ ਬਾਟਮ ਸੀ। ਤੇ ਜਿਹੜੇ ਅੱਜ ਤੁਹਾਨੂੰ ਜ਼ਿਆਦਾ ਇਸ ਵੀਡੀਓ 'ਚ ਤੁਸੀਂ ਆਖੋਗੇ ਮੈਂ ਐਵੇਂ ਦਿਖਾ ਰਹੀ ਹਾਂ, ਤੇ ਆਪਾਂ ਸਾਰੇ ਕੋਰੀਅਰ ਹੀ ਕਰ ਰਹੇ ਹਾਂ ਜੀ ਅੱਜ। ਬਹੁਤ ਪਹਿਲਾਂ ਛੁੱਟੀਆਂ ਪੈਣੇ ਕਰਕੇ ਤੇ ਸੂਟ ਬਿਲਕੁਲ ਇਕੱਠੇ ਹੋ ਗਏ। ਬਹੁਤ ਭੈਣਾਂ ਦੇ ਮੈਸੇਜ ਕਾਲਾਂ ਆ ਰਹੀਆਂ ਸੀ ਕਿ ਸਾਡੇ ਸੂਟ ਆ ਵੀ ਆਪਾਂ ਜਿਹੜਾ ਕੀਤਾ ਹੋਇਆ ਸੀ, ਬਹੁਤ ਡਿਮਾਂਡ ਸੀ ਆ ਭੈਣਾਂ ਦੇ ਸੂਟਾਂ ਦੀ। ਸੂਟ ਬਣੇ ਜਿਹੜੇ ਆਹ ਸਾਰੇ ਸੂਟ ਮੈਂ ਕੋਰੀਅਰ ਹੀ ਕਰ ਰਹੀ ਹਾਂ ਜੀ ਬਣੇ, ਤੇ ਆਪਾਂ ਕੋਰੀਅਰ ਕਰਦੇ ਹਾਂ। ਜਿਹੜਾ ਆਪਾਂ ਪੈਕਿੰਗ ਕਰ ਦਿੰਦੇ ਨਾ ਸੂਟਾਂ ਦੀ ਸਾਰਿਆਂ ਦੀ, ਤੇ ਜਿੰਨੇ ਕੁ ਆਪਣੇ ਕੋਲ ਸੂਟ ਬਣੇ ਹੋਏ ਸਾਰੇ ਤੁਹਾਨੂੰ ਲਗਭਗ ਦਿਖਾ ਤੇ। ਆ ਦੇਖੋ, ਆਪਾਂ ਜਿਹੜੇ ਇੱਕ ਦੀਦੀ ਆਪਣੇ ਲੱਗੇ ਹੋਏ ਆ ਇਹਨਾਂ ਨੂੰ ਪਾਰਸਲ ਬਣਾਉਣ, ਇਹਨਾਂ ਨੂੰ ਪੈਕਿੰਗ ਕਰਨ ਤੇ। ਜਿਵੇਂ ਦਾ ਆਪਣਾ ਡਿਜ਼ਾਈਨ ਆਪਣੇ ਕੋਲ ਕਿੰਨਾ ਟ੍ਰੈਂਡ ਡਿਜ਼ਾਈਨ ਚੱਲ ਰਿਹਾ ਸੀ ਆਪਣੇ ਬੁਟੀਕ ਦਾ, ਤੇ ਇਹ ਡਿਜ਼ਾਈਨ ਵੀ ਆਪਾਂ ਇਹਦੇ ਵਿੱਚ ਚਾਰ ਪੰਜ ਸੂਟ ਆਪਣੇ ਇਹ ਲਾਤੇ ਹੋਏ, ਕਲੀਆਂ ਵਾਲੇ ਲਾਤੇ। ਜਿਵੇਂ ਕਿ ਆਪਾਂ ਇੱਕ ਆਹ ਕੀਤਾ ਹੋਇਆ ਸੀ, ਆਹ ਸੂਟ ਦੀ ਬਹੁਤ ਡਿਮਾਂਡ ਸੀ। ਪਹਿਲਾਂ ਆਪਾਂ ਘੇਰੇ 'ਤੇ ਕੀਤਾ ਸੀ, ਹੁਣ ਕਲੀਆਂ ਆਪਾਂ ਕੀਤਾ ਹੋਇਆ ਸੀ। ਇੱਕ ਆਹ ਭੈਣ ਕਿਸੇ ਦੀ ਸ਼ਰਟ ਸੀ ਆਪਣੇ ਕੋਲੇ, ਕੱਲੀ ਸ਼ਰਟ ਵਰਕ ਕਰਾਈ ਹੋਈ ਸੀ ਉਹਨਾਂ ਨੇ, ਇਹ ਵੀ ਆਪਾਂ ਕੋਲੇ। ਆਹ ਆਪਣੇ ਕੋਲੇ ਕਾਟਨ ਦੇ ਸੀ। ਆਹ ਦੇਖੋ, ਇਹ ਕਾਟਨ ਦੇ ਆਪਾਂ ਇੱਕ ਦੋ ਸੂਟ ਇੱਕ ਭੈਣ ਨੇ ਕਰਵਾਏ ਹੋਏ। ਇਹ ਕਿਸੇ ਇੱਕ ਦੀ ਦੇ ਦੋ ਸੂਟ ਸੀ ਕਾਟਨ ਦੇ, ਕੈਮਰਿਕ ਕਾਟਨ ਦੇ, ਜਿਹੜੇ ਆਪਾਂ ਬੋਲੇ ਸੀ ਵੀਡੀਓ ਦੇ ਵਿੱਚ ਆਫਰ ਤੇ ਲੱਗੇ ਹੋਏ ਸੀ ਨਾ 700 ਦੇ, ਵੀ ਉਹ ਆਪਣੇ ਕੋਲ 800 ਦਾ ਸੂਟ ਸੀ, ਇਹ ਆਪਾਂ 700 ਦੇ ਲਾਏ ਹੋਏ ਸੀ। ਵਰਕ ਕੀਤਾ ਸੂਟ 700 ਦਾ ਪਿਆ ਸੀ ਵਾਲਾ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ ਵਾਲਾ। ਆਫਰ ਦੇ ਵਿੱਚ ਕੀਤੇ ਹੋਏ ਸੀ। ਜਿਹੜੇ ਸੂਟ ਆਪਾਂ ਆਫਰ ਦੇ ਵਿੱਚ ਵਰਕ ਕੀਤੇ ਹੋਏ ਸੀ, ਕੁਛ ਕੁ ਜਿਹੜੇ ਭੈਣਾਂ ਨੇ ਬਹੁਤ ਆਫਰ ਦੇ ਵਿੱਚ ਕਰਵਾਏ ਸੀ, ਉਹ ਕੁਛ ਉਹ ਤਿਆਰ ਹੋ ਗਏ, ਕੁਛ ਕੁ ਆਪਣੇ ਕੋਲ ਪਹਿਲਾਂ ਸੀ ਬਣੇ ਹੋਏ। ਬਹੁਤ ਭੈਣਾਂ ਦੇ ਤਾਂ ਮਹੀਨੇ ਮਹੀਨੇ ਦੇ ਸੂਟ ਜੀ ਆਪਣੇ ਕੋਲੇ ਪਏ ਆ ਵਰਕ ਕੀਤੇ, ਮਹੀਨੇ ਦੇ ਮਹੀਨਾ ਹੀ ਹੋ ਗਿਆ। ਕਈ ਵਾਰੀ ਸੂਟ ਨਾ ਵੀ ਉਹ ਮਿਲਦਾ ਨਾ, ਸਟੱਫ ਨਹੀਂ ਮਿਲਦਾ ਉਹਦੇ ਨਾਲ ਦਾ, ਕਈ ਵਾਰੀ ਆਪਾਂ ਨੂੰ ਸਟੱਫ ਨਹੀਂ ਆਉਂਦਾ। ਤੇ ਆਪਣੇ ਕੋਲ ਜਿਹੜੇ ਵਰਕ ਕੀਤੇ ਹੋਏ ਸੀ, ਕੁਛ ਕੁ ਭੈਣ ਨੇ ਆਪਾਂ ਨੂੰ ਇੱਕ ਸੂਟ ਆ ਦੇਖੋ, ਇਹ ਜਿਹੜੇ ਚਾਰ ਭੈਣ ਨੇ ਆਪਣੀ ਆਪਦੇ ਕੋਲੇ ਘੱਲੇ ਸੀ ਸੂਟ ਵਰਕ, ਆਪਾਂ ਇਕੱਲਾ ਵਰਕ ਕੀਤਾ ਇਹਦੇ ਤੇ, ਬਹੁਤ ਸੋਹਣੇ ਬਣੇ ਹੋਏ ਚਾਰ ਸੂਟ ਹੈ। ਇਹ ਇੱਕ ਮਜੈਂਟਾ ਕਲਰ, ਆਹ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਤੇ ਆਪਾਂ ਜੀ ਆਹ ਹੁਣ ਆਪਾਂ ਪਲੇਨ ਸੂਟ ਲਾਤਾ ਜੀ ਤੁਹਾਨੂੰ ਅਸੀਂ। ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਣੇ ਕੋਲੇ ਜੀ ਆਹ ਪਲੇਨ ਸੂਟ ਆ ਗਿਆ, ਬਹੁਤ ਸੋਹਣਾ ਸੂਟ ਆ, ਕੱਪੜਾ ਆ ਗਿਆ ਪਲੇਨ ਇਹ। ਤੇ ਜਿਹੜਾ ਆਪਣੇ ਕੋਲੇ ਵਿਸਕੋਸ ਔਰਗੰਜਾ ਦਾ ਆਇਆ ਹੋਇਆ, ਆਹ ਦੇਖੋ, ਵਿਸਕੋਸ ਔਰਗੰਜਾ ਦਾ ਸੂਟ ਆਇਆ ਹੋਇਆ ਜਿਹੜੇ, ਇਹ ਵੀ ਬਹੁਤ ਸੋਹਣੇ ਸੂਟ ਹੈ ਜੀ। ਤੁਸੀਂ ਕਿਸੇ ਕਲਰ ਤੇ ਇਹਨੂੰ ਕਸਟਮਾਈਜ਼ ਕਰਾ ਸਕਦੇ ਆ, ਸਾਰੇ ਕਲਰ ਅਵੇਲੇਬਲ ਆਪਣੇ ਕੋਲੇ, ਨਵਾਂ ਸਟਾਕ ਹੀ ਆਇਆ ਹੈ ਮਤਲਬ ਵਿਸਕੋਸ ਔਰਗੰਜਾ। ਜਿਹੜਾ ਮੈਂ ਤੁਹਾਨੂੰ ਪਹਿਲਾਂ ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਇਆ, ਉਹ ਕਾਟਨ ਸੀ, ਇਹ ਹੈਗਾ ਵਿਸਕੋਸ ਔਰਗੰਜਾ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ, ਬਹੁਤ ਡਾਰਕ ਡਾਰਕ ਕਲਰ ਤੇ ਜੋ ਬਹੁਤ ਜ਼ਿਆਦਾ ਸੋਹਣੇ ਹੋ ਗਏ। ਆਪਾਂ ਕਲਰ ਸੂਟ ਵੀ ਦਿਖਾ ਸਕਦੇ ਹਾਂ। ਦੇਖੋ, ਕੱਲਾ ਸੂਟ ਵਿਸਕੋਸ ਔਰਗੰਜਾ। ਇਹ ਆਪਾਂ ਲਾਤੇ ਜੀ ਕਾਟਨ ਦੇ, ਇਹ ਵੀ ਨਵਾਂ ਸਟੱਫ ਹੀ ਆਇਆ ਹੋਇਆ। ਇਹਦਾ ਥੋੜਾ ਜਿਹਾ ਰੇਟ ਪਹਿਲਾਂ ਵਾਲੇ ਸੂਟਾਂ ਨਾਲੋਂ ਜ਼ਿਆਦਾ ਹੈ। ਇਹ ਵਧੀਆ ਚ ਕਾਟਨ ਆ ਗਈ। ਇਹ ਜਿਹੜੇ ਆਪਾਂ AI ਤੇ ਵਧੀਆ ਚ ਕਾਟਨ ਦੇ ਸੂਟ ਲਾਏ ਹੋਏ ਜੀ, ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਹੈ। ਪ੍ਰਿੰਟ ਇਹਨਾਂ ਦਾ ਉਹਨਾਂ ਵਾਂਗੂ ਹੀ ਹੈ ਬਸ, ਤੇ ਇਹ ਵਧੀਆ ਚ ਕਾਟਨ ਹੈ, ਪਿਓਰ ਕਾਟਨ ਦੇ ਸੂਟ ਆ ਗਏ ਜੀ ਆਪਣੇ ਕੋਲੇ। ਤੇ ਇਹ ਜਿਹੜੇ ਇਸ ਵੀਡੀਓ ਦੇ ਵਿੱਚ ਲਾਏ ਹੋਏ ਆ ਪਿਓਰ ਕਾਟਨ ਦੇ ਸੂਟ ਜੀ। ਇਹ ਆਪਾਂ ਰਲਵੇਂ ਮਿਲਵੇਂ ਸਾਰੀ ਵੀਡੀਓ ਬਣਾਤੀ ਤੇ ਬਹੁਤ ਸੋਹਣੇ ਸੂਟਾਂ ਬਣੇ ਹੋਏ, ਤਿਆਰ ਕੀਤੇ ਹੋਏ।